ਵਾਹ ਗੁਰਦੀ ਘਰ ਖਾਲਸਾ ਵਾਹ ਗੁਰਦੀ ਕੀ ਫਤਿਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੰਦਰ ਜਿਨ੍ਹਾਂ 15 ਭਗਤਾਂ ਦੀ ਬਾਣੀ ਦਰਜ ਹੈ ਉਹਨਾਂ ਦੇ ਵਿੱਚੋਂ ਇੱਕ ਨੇ ਭਗਤ ਤੰਨਾ ਜੀ ਅੱਜ ਉਹਨਾਂ ਦਾ ਪ੍ਰਕਾਸ਼ ਪੁਰਬ ਹੈ ਪਿੱਤਾ ਪੰਨਾ ਜੀ ਦੇ ਘਰ ਮਾਤਾ ਰੀਵੀ ਜੀ ਦੀ ਕੁੱਖੋਂ ਧੂਆਂ ਪਿੰਡ ਵਿੱਚ ਟਾਂਕ ਜ਼ਿਲ੍ਹੇ ਅੰਦਰ ਰਾਜਸਥਾਨ ਵਿੱਚ ਭਗਤ ਧੰਨਾ ਜੀ ਦਾ ਪ੍ਰਕਾਸ਼ ਹੋਇਆ। ਇਹ ਵੇਲਾ ਭਗਤੀ ਲਹਿਰ ਦਾ ਸੀਗਾ। ਸੰਗਤ ਖਿਆਲ ਦੀ ਵੀ ਹੁੰਦੀ ਹੈ। ਸੰਗਤ ਕਿਸੇ ਦੇ ਕੋਲ ਬੈਠ ਕੇ ਵੀ ਹੁੰਦੀ ਹੈ ਤੇ ਕਿਸੇ ਦੇ ਜੀਵਨ ਦੇ ਬਾਰੇ ਸੁਣ ਕੇ ਵੀ ਸੰਗਤ ਹੁੰਦੀ ਹੈ ਜੇ ਸਾਹਮਣੇ ਵਾਲਾ ਨੇਕਪੁਰਖ ਹੋਵੇ ਤੇ ਉਹ ਜੀਵਨ ਨੂੰ ਸਵਾਰ ਦਿੰਦੀ ਹੈ ਉੱਚਿਆਂ ਚੁੱਕ ਦਿੰਦੀ ਹੈ ਪਰ ਜਿਹਦੇ ਤੋਂ ਮਨੁੱਖ ਪ੍ਰਭਾਵਿਤ ਹੋ ਰਿਹਾ ਹੈ ਜੇ ਉਹ ਚੰਗਾ ਪੁਰਖ ਨਾ ਹੋਵੇ ਤੇ ਫਿਰ ਜੀਵਨ ਹੈ ਜਿਹੜਾ ਉਹ ਵਿਗੜ ਜਾਂਦਾ ਹੈ ਸੋ ਭਗਤ ਤੰਨਾ ਜੀ ਦੇ ਸੰਮੁਖ ਕੁਛ ਰੱਬੀ ਜੀਵਨ ਇਹੋ ਜੇ ਮੌਜੂਦ ਸੰਜਨਾਂ ਦੇ ਬਾਰੇ ਉਹਨਾਂ ਨੇ ਸੁਣਿਆ ਕਿ ਉਹਨਾਂ ਨੇ ਕਿਸ ਤਰ੍ਹਾਂ ਪਰਮੇਸ਼ਰ ਦੀ ਪ੍ਰਾਪਤੀ ਕੀਤੀ ਪਰਮਾਰਥ ਦੇ ਮਾਰਗ ਦੇ ਉੱਤੇ ਚੱਲੇ ਤੇ ਉਹਨਾਂ ਵੱਲ ਵੇਖ ਕੇ ਫਿਰ ਇਹਨਾਂ ਦੇ ਮਨ ਦੇ ਵਿੱਚ ਵੀ ਇੱਕ ਚਾਹ ਤੇ ਉਮੰਗ ਪੈਦਾ ਹੋਈ ਕਿ ਮੈਂ ਵੀ ਪਰਮਾਰਥ ਦੇ ਮਾਰਗ ਤੇ ਤੁਰੰਗਾ ਰੱਬ ਜੀ ਨੂੰ ਪਾਵਾਂਗਾ ਤੇ ਫਿਰ ਇਸ ਗੱਲ ਦੀ ਗਵਾਹੀ ਭਗਤ ਧੰਨਾ ਜੀ ਨੇ ਆਪ ਗੁਰਬਾਣੀ ਦੇ ਵਿੱਚ ਸਾਨੂੰ ਦੱਸੀ ਹੈ ਜੇ ਉਹਨਾਂ ਨੂੰ ਪੁੱਛੀਏ ਵੀ ਤੁਹਾਨੂੰ ਪਰਮੇਸ਼ਰ ਦੀ ਪ੍ਰਾਪਤੀ ਕਿਵੇਂ ਹੋਈ ਤੇ ਭਗਤ ਧੰਨਾ ਜੀ ਦੱਸਦੇ ਨੇ ਧੰਨੇ ਧਨ ਪਾਇਆ ਧਰਣੀ ਧਰ ਮਿਲ ਜਨ ਸੰਤ ਸਮਾਨਿਆ ਕਿ ਮੈਂ ਵੀ ਰੱਬ ਦੇ ਪਿਆਰਿਆਂ ਦੇ ਨਾਲ ਜੁੜ ਕੇ ਪਰੇ ਪੂਰਨ ਪਰਮਾਤਮਾ ਨੂੰ ਹਾਸਲ ਕੀਤਾ ਉਹਦੇ ਵਿੱਚ ਅਭੇਦ ਹੋਇਆ ਇਹ ਆਸਾ ਰਾਗ ਦੇ ਵਿੱਚ ਸ਼ਬਦ ਹੈ ਇਹਦੇ ਥੱਲੇ ਹੀ ਗੁਰੂ ਅਰਜਨ ਸਾਹਿਬ ਮਹਾਰਾਜ ਦਾ ਇੱਕ ਸ਼ਬਦ ਉੱਥੇ ਦਰਜ ਹੈਗਾ ਕਿਉਂਕਿ ਉਸ ਵੇਲੇ ਤੱਕ ਭਗਤ ਧੰਨਾ ਜੀ ਦੇ ਬਾਰੇ ਦੇ ਵਿੱਚ ਕਈ ਤਰ੍ਹਾਂ ਦੀਆਂ ਅਨੁਮਤੀ ਲੋਕ ਕਥਾਵਾਂ ਪ੍ਰਚਲਿਤ ਹੋ ਗਈਆਂ ਸਨ ਕਿ ਉਹਨਾਂ ਪਰਮੇਸ਼ਰ ਨੂੰ ਕਿਵੇਂ ਪਾਇਆ ਤੇ ਫਿਰ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਉਹਦੇ ਵਿੱਚ ਬਿਲਕੁਲ ਸਪਸ਼ਟ ਕੀਤਾ ਕਿ ਜੇਸੂ ਬਖਤ ਭਗਤ ਤੰਨਾ ਜੀ ਨੇ ਭਗਤ ਨਾਮਦੇਵ ਸਾਹਿਬ ਜੀ ਦੇ ਬਾਰੇ ਦੇ ਵਿੱਚ ਸੁਣਿਆ ਗੋਬਿੰਦ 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 ਸੰਗ ਨਾਮ ਦੇਉ ਮਨ ਲੀਨਾ ਆੜ ਧਾਮ ਕੋ ਛੀ ਪਰੋ ਹੋਇ ਲਖੀਨਾ ਕਿ ਕਿਵੇਂ ਭਗਤ ਨਾਮਦੇਵ ਸਾਹਿਬ ਨੇ ਪਰਮੇਸ਼ਰ ਨੂੰ ਪਾਇਆ ਕਬੀਰ ਸਾਹਿਬ ਨੇ ਪਰਮੇਸ਼ਰ ਨੂੰ ਪਾਇਆ ਭਗਤ ਰਵਿਦਾਸ ਜੀ ਰਵਿਦਾਸ ਤੁੰਤਾ ਟੋਰਨੀ ਤੇ ਤਿੰਨ ਤਿਆਗੀ ਮਾਇਆ ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ ਭਗਤ ਰਵਿਦਾਸ ਜੀ ਨੇ ਮੋਹ ਮਾਇਆ ਤੋਂ ਨਰਲੇਪ ਰਹਿ ਕੇ ਪਰਮੇਸ਼ਰ ਨੂੰ ਹਾਸਲ ਕੀਤਾ ਸੈਨ ਨਾਈ ਬੁੱਤਕਾਰੀਆ ਉਹ ਘਰ ਘਰ ਸੁਣਿਆ ਹਿਰਦੇ ਵਸਿਆ ਪਾਰ ਬ੍ਰह्म ਭਗਤਾ ਮੇ ਗਣਿਆ ਭਗਤ ਸੈਨ ਜੀ ਜਿਹੜੇ ਬੁੱਤੀਆਂ ਕੱਢਣ ਦਾ ਕੰਮ ਕਰਦੇ ਸਨ ਉਹਨਾਂ ਨੇ ਪਰਮੇਸ਼ਰ ਨੂੰ ਹਾਸਲ ਕੀਤਾ ਤੇ ਇਹਨਾਂ ਦੇ ਮਨ ਵਿੱਚ ਵੀ ਚਾਹ ਪੈਦਾ ਹੋਇਆ ਕਿ ਜੇ ਇਹ ਪਰਮੇਸ਼ਰ ਨੂੰ ਹਾਸਲ ਕਰ ਸਕਦੇ ਆ ਬਾਗੁਰੂ ਨੂੰ ਪ੍ਰਾਪਤ ਕਰ ਸਕਦੇ ਆ ਤੇ ਮੈਂ ਕਿਉਂ ਨਹੀਂ ਇਹਨਾਂ ਤੋਂ ਪ੍ਰੇਰਣਾ ਲੈ ਕੇ ਫਿਰ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਇਹ ਬਿੱਦ ਸੁਣ ਕੇ ਜਾਟਰੋ ਉਠ ਭਗਤੀ ਲਾਗਾ ਮਿਲੈ ਪ੍ਰਤਖ ਗੁਸਈਆਂ ਤੰਨਾ ਵੜਪਾਗਾ ਫਿਰ ਇਥੋਂ ਅਗਵਾਈ ਲੈਂਦੇ ਆ ਇਹਨਾਂ ਦੇ ਜੀਵਨ ਤੋਂ ਇਹਨਾਂ ਦੀ ਬਾਣੀ ਤੋਂ ਭਗਤ ਧੰਨਾ ਜੀ ਵੀ ਪਰਮਾਰਥ ਦੇ ਮਾਰਗ ਉੱਤੇ ਤੁਰੇ ਤੇ ਉਹਨਾਂ ਨੂੰ ਫਿਰ ਪਰਮੇਸ਼ਰ ਦਾ ਦਰਸ਼ਨ ਹੈ ਜਿਹੜਾ ਉਹ ਪ੍ਰਾਪਤ ਹੋਇਆ ਧੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਤਿੰਨ ਸ਼ਬਦ ਨੇ ਭਗਤ ਧੰਨਾ ਜੀ ਦੇ ਦੋ ਆਸਾ ਰਾਗ ਵਿੱਚ ਇੱਕ ਤਨਾਸਰੀ ਰਾਗ ਅੰਦਰ ਇਹਨਾਂ ਸ਼ਬਦਾਂ ਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਆਪਣੇ ਪ੍ਰਚਾਰਕ ਦੌਰੇ ਦੇ ਸਮੇਂ ਲੈ ਕੇ ਆਏ ਸਨ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਇਹਨਾਂ ਸ਼ਬਦਾਂ ਨੂੰ ਤਰਤੀਬ ਦਿੱਤੀ ਜਿਸ ਵਖਤ ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪੀੜ ਉਹਨਾਂ ਭਾਈ ਗੁਰਦਾਸ ਜੀ ਦੇ ਹੱਥੋਂ ਲਿਖਵਾਈ ਸਿਗੀ ਜੇ ਆਸਾ ਰਾਗ ਅੰਦਰ ਦੋ ਸ਼ਬਦ ਤੇ ਇੱਕ ਸ਼ਬਦ ਤਨਾਸਰੀ ਰਾਗ ਦੇ ਅੰਦਰ ਦਰਜ ਹੈ ਅੱਜ ਸਾਨੂੰ ਜ਼ਰੂਰਤ ਹੈ ਇਹਨਾਂ ਮਾ ਪੁਰਖਾਂ ਦੀ ਬਾਣੀ ਤੋਂ ਪ੍ਰੇਰਣਾ ਲੈਣ ਦੀ ਇਹਨਾਂ ਦੇ ਜੀਵਨ ਤੋਂ ਪ੍ਰੇਰਣਾ ਲੈਣ ਦੀ ਤੇ ਪਰਮਾਰਥ ਦੇ ਮਾਰਗ ਉੱਤੇ ਚੱਲਦਿਆਂ ਆਪਣੇ ਜੀਵਨ ਨੂੰ ਸਫਲਾ ਕਰਨ ਦੀ ਭਈ ਪ੍ਰਾਪਤ ਮਾਨੁਖ ਦੇਹੁਰਿਆ ਗੋਬਿੰਦ ਮਿਲਨ ਕੀ ਏ ਤੇਰੀ ਬਰੀਆ ਆਪਣੇ ਜੀਵਨ ਦੇ ਮਨੋਰਥ ਨੂੰ ਸਮਝਦੇ ਆ ਤੇ ਉਸ ਮਨੋਰਥ ਦੀ ਪ੍ਰਾਪਤੀ ਦੇ ਵਾਸਤੇ ਸਾਡੀ ਸਹਿਯਤਾ ਇਹੋ ਅਸਲ ਸੰਤ ਕਰ ਸਕਦੇ ਆ ਸਾਨੂੰ ਇਹਨਾਂ ਦਾ ਪੱਲਾ ਫੜਨਾ ਚਾਹੀਦਾ ਆ ਆਪ ਸਰਬੱਤ ਸੰਗਤ ਨੂੰ ਭਗਤ ਧੰਨਾ ਜੀ ਦੇ ਪ੍ਰਕਾਸ਼ ਪੁਰਬ ਦੀਆਂ ਮੁਬਾਰਕਾਂ ਹੋਵਣ ਵਾਹ ਗੁਰਜੀਕਾ ਖਾਲਸਾ ਵਾਹ ਗੁਰਜੀ ਕੀ ਫਤ